ਹਾਂਜੀ guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਬੁੱਧਵਾਰ ਆ ਗਏ ਆ ਫਿਰ ਕੰਮ ਤੇ, ਕਣਕ ਦਾ ਸੀਜ਼ਨ ਤੇ ਚੱਲੀ ਜਾਂਦਾ ਕੰਮ।
ਦੋ ਹੀ ਚੱਲਣੇ ਨੇ।
ਤੇ ਬਾਕੀ ਅੱਜ ਆਪਣੀ ਹੋ ਗਈ ਖੁਰਾਕ ਜਿਹੜੀ ਨਾ ਖਤਮ। ਉਸ ਦਿਨ ਪਰਸੋਂ ਗਰਮੀ ਬੜੀ ਜ਼ਿਆਦਾ ਸੀ, ਬੜੀ ਜ਼ਿਆਦਾ, ਇੰਨੀ ਜ਼ਿਆਦਾ ਗਰਮੀ ਸੀ ਨਾ। ਵੈਸੇ ਵੀਡੀਓ ਵੀ ਮੈਂ ਪਾਈ ਆ, ਉਹ ਅੱਜ ਹੀ ਪਾਈ ਸੀ। ਤੇ ਅੱਜ ਵੈਸੇ ਪੂਰਾ ਚੱਲਦਾ ਠੀਕ ਆ, ਤੇ ਉੱਦਾਂ ਪਸੀਨਾ ਬਹੁਤ ਆਈ ਜਾਂਦਾ, ਖੁਰਾ ਹੁੰਦਾ ਗਰਮ ਹੀ ਆ ਤਾਂ ਕਰਕੇ। ਤੇ ਖੁਰਾਕ ਆਪਣੀ ਹੋ ਗਈ ਆ ਖਤਮ, ਉਹ ਲੈ ਕੇ ਆਵਾਂਗੇ, ਅੱਜ ਲੈ ਕੇ ਜਾਵਾਂਗੇ। ਤੇ ਖੁਰਾਕ ਨਾ ਬੰਦ ਹੋਵੇ, ਇੰਨੀ ਗਰਮੀ 'ਚ ਕੰਮ ਕਰਨਾ ਨਾ।
ਤੂੰ ਚੱਲਿਆ।
ਖੁਰਾਕ ਆਪਣੀ ਕੀ ਛੋਲੇ ਜਿਹੜੇ ਭੇ ਕੇ ਪਏ ਉਹੀ, ਹੋਰ ਕੋਈ ਉੱਦਾਂ ਦੀ ਕੋਈ ਨਹੀਂ ਗੱਲ, ਠੀਕ ਹੈ। ਤੇ ਬਾਕੀ ਗਰਮੀ ਦੀ ਗੱਲ ਕਰੀਏ ਤਾਂ ਅੱਧਾ ਕੁ ਸੀਜ਼ਨ ਲੰਘ ਗਿਆ, ਅੱਧਾ ਕੁ ਰਹਿ ਗਿਆ।
ਇੱਥੋਂ ਮਿੰਟੋ ਮਿੰਟ ਪਾਣੀ।
ਇਹ ਅੱਧੇ ਕੁ ਜਿਹੜੇ ਦਿਨ ਨਾ ਆ ਗਏ ਜ਼ਿਆਦਾ ਗਰਮੀ ਦੇ।
30 ਰੁਪਈਆਂ ਦੀ
ਤੇ ਬਾਕੀ ਆਵੇ ਇੱਕ ਗੱਡੀ ਲਾਤੀ, ਇੱਕ ਆ ਲੱਗੀ ਹੋਈ, ਤਰਪਾਲ ਖੋਲਣ ਲੱਗਿਆ ਤੇ ਬੈਠੇ ਆ ਉਹਨਾਂ ਟਾਈਮ ਪਾਣੀ ਪੂਣੀ ਪੀਂਦੇ। ਤੇ ਬਾਕੀ ਅੱਜ ਤੁਹਾਨੂੰ ਦੱਸਾਂਗੇ ਵੀ ਇਹ ਗੱਡੀ ਗੁੱਡੀ ਲਾਉਣ ਦੀ ਕਿੰਨੀ ਕੁ ਮਿਹਨਤ ਬਣਦੀ ਹੈ ਵਗੈਰਾ, ਜੋ ਵੀ ਹੈ ਨਾ ਸਿਸਟਮ ਇਹਦਾ, ਤੇ ਦਿਖਾਵਾਂਗੇ। ਬਸ ਚੜ੍ਹਦਾ ਆਉਂਦਾ ਹੁਣ ਤਾਂ ਨੂੰ ਸੂਰਜ ਵੀ ਆਪਣੇ ਜ਼ੋਰ ਤੇ। ਲੈ ਵੀ ਗਰਮੀ ਦੂਰ ਕਰਨ ਵਾਸਤੇ ਉਹ ਆ ਗਿਆ ਲੱਛੇ ਲੁੱਛੇ ਤੇ ਪਤਾ ਨਹੀਂ ਹੋਰ ਕੀ ਵਗੈਰਾ ਤੇ ਲੈਣ ਲੱਗਿਆ ਇੱਕ ਬੰਦਾ, ਉਹਨੂੰ ਜਿਹਨੂੰ ਲੱਗਦੀ ਜ਼ਿਆਦਾ ਗਰਮੀ ਆ ਹੋਵੇ। ਤੇ ਆਹ ਦੇਖੋ, ਛੇਤੀ ਛੇਤੀ ਪੀਓ ਤੇ ਆਓ, ਧੁੱਪੇ ਖੜਾ ਮੈਂ ਧੁੱਪੇ। ਆ ਰਹਿ ਗਿਆ ਚੱਕਾ, ਬੰਦ ਕਰ ਦੇਣਾ ਅੱਜ ਵੀ, ਫਿਰ ਨਵਾਂ ਵਿਛਾਵਾਂਗੇ ਉੱਧਰ ਉਹ ਪਰਲੀ ਪਲੇਟੀ ਤੇ, ਉਹ ਸਾਹਮਣੇ ਇੱਥੇ।
ਚਾਰ ਚੂਰ ਖਾਂਦਾ ਰਿਹਾ ਨਾ ਮੈਂ ਤੇਰੇ ਕੋਲ ਦੋ ਤਿੰਨ ਦਿਨ।
ਉਹ ਬੀੜੀਆਂ ਚੱਕ ਕਿਹੜੀਆਂ
ਲੈ ਵੀ ਕਣਕ ਦੇ ਸੀਜ਼ਨ ਤੇ ਇੱਧਰ ਗਰਮੀਆਂ ਦੇ ਤੋਹਫੇ ਵੀ ਤੁਹਾਨੂੰ ਦਿਖਾਉਣੇ ਆਵੇ ਕਿਉਂ, ਠੀਕ ਆ।
ਆ ਬੀੜੀਆਂ
ਆਵੇ ਉੱਪਰ ਇੱਥੇ ਲਿਖਿਆ ਚੱਕੋ। ਲਓ ਵੀ ਅਲੱਗ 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 ਫਲੇਵਰ ਹੈ, ਅਲੱਗ ਅਲੱਗ। ਤੇ ਆ ਗੱਡੀਆਂ ਨੂੰ ਲਾਉਣ ਲੱਗੇ ਆ। ਤੇ ਕਿੰਨੇ ਬੰਦੇ, ਇੱਕ ਬੰਦਾ ਹੀ ਪੀਣ ਲੱਗਾ। ਤੇ ਗਰਮੀ ਜਿਹੜੀ ਵੱਧ ਗਈ ਕਾਫੀ।
ਲਿਆ 100 ਰੁਪਏ ਲੈ ਲੈ।
ਲੈ। ਚਾਹ ਆ ਗਈ, ਕਿੱਥੋਂ ਲੈ ਕੇ ਆਇਆ?
ਪਾਣੀ ਪੀਣੀ।
ਚਾਹ ਹੀ ਬਹੁਤ ਵਧੀਆ ਲੈ ਕੇ ਆਇਆ।
ਉਹ ਦੋ ਗਲਾਸ।
ਸ਼ਿਕੰਜਵੀ ਵਾਲੇ ਕੋਲ ਪਾਣੀ
ਚਾਹ ਹੈਂ?
ਸਿਰੇ
ਦੀ ਟੋਲੀ ਆ ਜਿਹਨਾਂ ਕੋਲ ਲੈ ਕੇ।
ਨਹੀਂ ਨਹੀਂ, ਆਹੋ ਬਈ ਚਾਹ ਹੀ ਬਹੁਤ ਵਧੀਆ ਦੇਸੀ ਆ, ਬੋਲੀ ਵਾਂਗੂ ਹੀ ਆ ਪੂਰੀ ਸੱਚੀ।
ਉਹ ਦੋ ਗਲਾਸ ਦੇਵੀਂ ਯਾਰ। ਫੇਰ ਕੀ ਕਾਟਨ
ਪਾਣੀ ਤੇ ਦਿੰਦਾ ਨਹੀਂ ਮਾਲਕਾਂ। ਵੀ ਆਹ ਖਾਲੀ ਹੋ ਗਈ, ਨਹੀਂ ਖਾਲੀ ਨਹੀਂ ਹੋ ਗਈ, ਦੋ ਤਿੰਨ ਟਾਂਗਾਂ ਪਈਆਂ, ਚਾਹ ਆ ਗਈ, ਚਾਹ ਪੀਣ ਲੱਗੇ ਆ। ਆ ਦੇਖੋ ਚਾਚੇ ਦਾ ਮੰਦਾ ਹਾਲ ਹੈ, ਹੈਂ ਚਾਚਾ, ਬੜਾ ਮੰਦਾ। ਚਲੋ ਆ ਜਾਓ, ਚਾਹ।
ਪੀਓ ਤੇ ਕਰੋ ਕੰਮ। ਹੈਂ?
ਉਹ ਚਾਹ ਪਾ ਲਓ ਮੁੰਡੇ, ਪਾ ਦਿਓ, ਹੱਥ ਖੜਾ ਰਿਹਾ ਮੇਰਾ ਤਾਂ।
ਪਾ ਲਓ। ਆ ਲੈ, ਇਹਦੇ 'ਚ। ਪੱਤਰਕਾਰੀ। ਗਾਇਸ, 12:30 ਦਾ ਪੂਰਾ ਟਾਈਮ ਹੋ ਚੁੱਕਿਆ ਤੇ ਇੱਧਰ ਆਪਾਂ ਨੇ ਆ ਪੂਰੀ ਆ ਜਿਹੜੀ ਟੋਪੀ ਤਾਂ ਕੱਢਤੀ ਉਹਦੇ ਲਈ, ਸਭ ਤੋਂ ਉੱਪਰਲਾ ਜਿਹੜਾ ਆਉਂਦਾ। ਤੇ ਗੱਡੀ ਖਾਲੀ ਕਰਕੇ ਨਾ ਇੱਕ ਹੋਰ ਤੀਜੀ ਗੱਡੀ ਖਾਲੀ ਹੋ ਗਈ ਆ। ਤੇ ਹੁਣ ਚੱਲੇ ਆ ਦੂਜੇ ਪਾਸੇ, ਕਰੇਟ ਸੁੱਟਿਆ ਹੋਇਆ ਤੇ ਦੁਪਹਿਰਾ ਪੂਰਾ ਤੇ ਕੰਮ ਬਹੁਤ high level ਤੇ ਚੱਲ ਰਿਹਾ ਗਰਮੀ ਦਾ। ਕੰਮ ਤਾਂ ਜਿਹੜਾ ਚੱਲਦੀ ਜਾਂਦਾ ਠੰਡਾ ਠੰਡਾ, ਪਰ ਗਰਮੀ ਦਾ ਪੂਰਾ high level ਤੇ ਚੱਲ ਰਿਹਾ। ਤੇ ਇੱਥੋਂ ਇੱਕ ਵਾਰੀ ਚੱਲਦੇ ਆ। ਇੱਥੇ ਪਾਣੀ ਚੱਕ ਕੇ ਨਹੀਂ ਲਿਜਾਣਾ?
ਨਹੀਂ, ਆ ਜਾ।
ਚੱਲ ਫਿਰ ਚਲੋ। ਤੇ ਚਾਚਾ ਸਾਡਾ ਵੀ ਬਹੁਤ ਔਖਾ ਹੋਇਆ ਫਿਰਦਾ ਹੁਣ ਤਾਂ। ਔਖੇ ਸਾਰੇ ਹੀ ਬੰਦੇ ਆ। ਚਾਚੇ ਨੇ ਤਾਂ ਆਉਣਾ ਹੀ ਆਉਣਾ। ਚਲੋ, ਬਾਕੀ ਇੱਧਰ ਲਾਈ ਜਾਂਦੇ ਆ। ਕਿੱਥੇ ਲਾਉਣੀ ਆ? ਉੱਪਰਲੇ ਤੇ? ਆਸ ਪਲੇਟੀ ਤੇ ਵਿਛਾਉਣ ਲੱਗਿਆ ਕਰੇਟ ਪਿੱਛੇ ਤੇ ਫਿਰ ਇੱਥੇ ਕਰਦੇ ਆ ਕੰਮ ਸ਼ੁਰੂ। ਠੀਕ ਹੈ। ਲਓ ਜੀ, ਕੁਛ ਆਰਾਮ ਦੇ ਪਲ ਤੇ ਰੋਟੀ ਰੂਟੀ ਖਾ ਕੇ। ਵੇਖਿਓ, ਗਰਮੀ ਹੈ ਬਹੁਤ ਜ਼ਿਆਦਾ। ਬੰਦੇ ਹੁਣ ਆਰਾਮ ਕਰਨਗੇ ਕੁਛ ਟਾਈਮ ਤੇ ਫਿਰ ਚਾਹ ਚੁ ਪੀ ਕੇ ਲੱਗਾਂਗੇ। ਸਬਜ਼ੀ ਕੋਲ ਹੀ ਡੋਲ੍ਹ ਕੇ ਉੱਤੇ ਅਰਕ ਰੱਖ ਕੇ ਇੱਧਰੋਂ ਆ ਲਾਤੀ ਗੱਡੀ ਦੀ। 3:30 ਦਾ ਟਾਈਮ ਹੋ ਗਿਆ, ਆ ਨਿਕਲੀ ਜਾਂਦਾ ਇੱਧਰਲਾ ਚੱਕਾ। ਚਾਹ ਪੀਣ ਲੱਗੇ ਹੁਣ ਦੁਬਾਰਾ, ਰੋਟੀ ਰੂਟੀ ਖਾ ਕੇ ਬਾਅਦ ਚ। ਵਿੱਚੋਂ ਆ ਗਈ ਸੀ ਚਾਹ, ਤਾਂ ਕਰਕੇ ਬੰਦੇ ਕਹਿੰਦੇ ਵੀ ਠੰਡੀ ਨਾ ਹੋ ਜਾਵੇ।
ਬਹਿ ਜਾ ਹੁਣ ਤੇਰੇ।
ਚਲੋ।
ਚਾਚੇ ਦੇ ਪੈਰ ਤੇ ਪਾਣੀ ਪੈ ਗਿਆ ਵਾ। ਇਹ ਨਹੀਂ ਹੁਣ ਉੱਠਣਾ, ਚਾਚਾ ਨਹੀਂ ਉੱਠਦਾ ਹੁਣ। ਪੈਰ ਤੇ ਪੈ ਗਿਆ ਹੁਣ ਪਾਣੀ ਪੈ।
ਠੀਕ ਆ, ਇਸ ਉਧਰੋਂ ਕਣਕ ਦਾ ਕੰਮ ਖਤਮ ਕਰਕੇ ਪੰਜ ਗੱਡੀਆਂ ਲਾਹ ਕੇ ਨਾ, ਬੜੀ ਗਰਮੀ ਸੀ ਪੈਂਦੀ, ਤੇ ਹੁਣ ਆ ਗਿਆ ਇੱਧਰ ਚੌਲਾਂ ਤੇ। ਇੱਕ ਗੱਡੀ ਇਹਨਾਂ ਦੀ ਫਸੀ ਹੋਈ ਸੀ ਸ਼ੈਲਰਾਂ ਦੀ, ਬਾਹਲੀ ਔਖੀ, ਤੇ ਉਹ ਹੁਣ ਲਾਉਂਦੇ ਆ ਆਪਾਂ। ਠੰਡਾ ਠੁੰਡਾ ਲੈ ਆਏ ਆਵੇ ਤੇ ਰੋਟੀ ਖਾ ਕੇ ਇੱਕ ਅੱਧੀ ਤੇ ਫਿਰ ਲੱਗਦੇ ਆ ਅੰਦਰ ਨੂੰ। ਠੀਕ ਆ।
ਕਮਲਾ ਹੈ ਨਾ।
ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਇੱਕ ਗੱਲ ਹੋਰ।
ਦਿਨ ਦੱਸਿਆ ਹੈ।
ਬਾਕੀ ਬੰਦੇ ਮਗਰ ਆਉਂਦੇ ਪਏ ਆ ਤੇ ਘੰਟਾ ਡੇਢ ਜਿਹੜਾ ਲੱਗਿਆ ਲਾ ਕੇ ਤੇ ਆਪਾਂ ਕਰ ਦੇਣਾ ਕੰਮ ਹੀ ਖਤਮ। ਤੇ ਚੱਲ ਲੈ ਵੀ ਆਹ ਦੋ ਡੇਢ ਜੋਟਾ ਲੱਗ ਗਿਆ ਤਾਂ ਇਦਾਂ ਸੀਨ ਪੈਂਦਾ, ਮੈਂ ਤੁਹਾਨੂੰ ਦਿਖਾਉਣਾ। ਇੱਥੋਂ ਚੱਕੀ ਜਾਂਦੀ ਹੈ ਬੋਰੀ ਇੱਥੋਂ। ਤੇ ਕੰਮ ਬੰਦਿਆਂ ਨੇ ਕੱਲ੍ਹ ਕਰਤਾ ਥੋੜ੍ਹਾ ਜਿਹਾ ਖਰਾਬ। ਆਹ ਦੇਖੋ, ਇੱਥੋਂ ਨਹੀਂ ਐਂ ਨੂੰ, ਇੱਧਰੋਂ ਆ ਕੇ ਐਂ ਨੂੰ, ਐਂ ਨੂੰ, ਇੱਥੋਂ ਐਂ ਨੂੰ ਤੇ ਉਹ ਚੱਕੇ ਦੇ ਉੱਤੇ। ਕੱਲ੍ਹ ਸਹੀ ਤਰੀਕੇ ਨਾਲ ਉਹਨਾਂ ਕੱਢਿਆ ਨਹੀਂ ਚੱਕਾ ਤੇ ਅੱਜ ਹਾਲ ਬੁਰੇ। ਚਲੋ ਹੋਰ ਅੱਧਾ ਘੰਟਾ ਹੋਰ ਘੰਟਾ ਲੱਗੂ ਤੇ ਕੰਮ ਫਤਿਹ ਹੋ ਜਾਣਾ।
ਹਾਂ, ਬਸ ਹੁਣ ਪਾਣੀ ਪੂਣੀ ਪੀ ਕੇ ਤੇ ਫਿਰ ਲੱਗਦੇ ਆ। ਆਹ ਦੋ ਝੋਟੇ ਰਹਿ ਗਏ, ਸੂਰਜ ਰਹਿ ਗਿਆ ਥੋੜਾ। ਇੱਧਰ ਬਾਹਰ ਵੀ ਤੁਹਾਨੂੰ ਥੋੜਾ ਦਿਖਾ ਦਿੰਨੇ ਆ ਸੀਨ। ਔਰ ਬੜਾ ਮੋਟਰਸਾਈਕਲ ਹੀ ਖੜਾ ਹੈ।